ਬਟਾਲਾ ਦੇ ਇਮਲੀ ਮੁਹੱਲੇ 'ਚ ਉਸ ਵੇਲੇ ਦਹਿਸ਼ਤ ਫੈਲ ਗਈ ਜਦੋਂ ਸਕੂਟੀ ਤੇ ਆਏ ਅਣਪਛਾਤਿਆਂ ਵੱਲੋਂ ਧਮਾਕੇ ਵਾਲੀ ਚੀਜ਼ ਸੁੱਟੀ ਤਾਂ ਧਮਾਕਾ ਇੰਨਾ ਜ਼ਬਰਦਸਤ ਹੋਇਆ ਕਿ ਪੂਰੇ ਇਲਾਕੇ 'ਚ ਉਸ ਦੀ ਆਵਾਜ਼ ਗਈ। ਗਨੀਮਤ ਰਹੀ ਕਿ ਕਿਸੇ ਵੀ ਜਾਨੀ ਮਾਲੀ ਨੁਕਸਾਨ ਦਾ ਬਚਾਅ ਰਿਹਾ। ਧਮਾਕੇ ਦੀ ਆਵਾਜ਼ ਸੁਣ ਕੇ ਪੂਰੇ ਇਲਾਕੇ ਦੇ ਲੋਕ ਸੜਕਾਂ ਤੇ ਆ ਗਏ। ਇਸ ਮੌਕੇ ਚਸ਼ਮਦੀਦ ਨੇ ਕਿਹਾ ਕਿ ਸਕੂਟੀ ਤੇ ਇੱਕ ਵਿਅਕਤੀ ਮੂੰਹ ਬੰਨ੍ਹ ਕੇ ਆਇਆ ਤਾਂ ਉਸਨੇ ਕੋਈ ਚੀਜ਼ ਸਿੱਟੀ ਜਿਸ ਦੀ ਆਵਾਜ਼ ਬਹੁਤ ਜ਼ਿਆਦਾ ਸੀ। ਇਸੇ ਹੀ ਮੁਹੱਲੇ ਦੇ ਐਡਵੋਕੇਟ ਚੰਦਨ ਨੇ ਕਿਹਾ ਕਿ ਸਾਡਾ ਘਰ ਗਲੀ ਦੇ ਅੰਦਰ ਹੈ, ਜਦੋਂ ਧਮਾਕਾ ਹੋਇਆ ਆਵਾਜ਼ ਬਹੁਤ ਜ਼ਿਆਦਾ ਸੀ, ਜਿਸ ਦੇ ਨਾਲ ਦਹਿਸ਼ਤ ਵਾਲਾ ਮਾਹੌਲ ਬਣ ਗਿਆ। ਜਿਸ ਰਸਤੇ ਤੇ ਇਹ ਧਮਾਕਾ ਹੋਇਆ, ਇਹ ਰਸਤਾ ਇਤਿਹਾਸਿਕ ਗੁਰਦੁਆਰਾ ਕੰਧ ਸਾਹਿਬ ਨੂੰ ਜਾਂਦਾ ਹੈ ਅਤੇ ਸਿੱਧ ਸ਼ਕਤੀ ਪੀਠ ਮੰਦਰ ਕਾਲੀ ਦੁਆਰਾ ਨੂੰ ਰਸਤਾ ਜਾਂਦਾ ਹੈ। 6 ਅਪ੍ਰੈਲ ਨੂੰ ਰਾਮਨੌਮੀ ਦਾ ਤਿਉਹਾਰ ਹੈ। ਇਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਕਿੱਥੇ ਖੜੇ ਆ ਤੇ ਕੀ ਹੋਇਆ?
ਆ ਇੱਧਰੋਂ ਇੱਕ ਸਕੂਟਰੀ ਆਈ ਸੀ ਤੇ ਅੱਤੇ ਉਹਨੇ ਕੁਛ ਹੱਥ 'ਚ ਸੁੱਟਿਆ ਤੇ ਉਹ ਨਾਲੇ ਸਪੀਡ 'ਚ ਇੱਧਰ ਚੱਲ ਗਿਆ। ਬਾਅਦ 'ਚ ਫਿਰ ਥੋੜੀ ਦੇਰ ਬਾਅਦ 'ਚ ਉਹ ਨਾਲੇ ਹੀ ਆਇਆ, ਫਿਰ ਇੱਧਰ ਨੂੰ ਸਪੀਡ 'ਚ ਕੱਢ ਕੇ ਚੱਲ ਗਿਆ। ਫਿਰ ਨਹੀਂ ਅੱਗੇ ਮੈਨੂੰ ਪਤਾ।
ਕੀ ਹੋਇਆ, ਕੀ ਕੀ ਸੁੱਟ ਗਏ ਉਹਦੇ ਨਾਲ ਕੀ ਹੋਇਆ?
ਉਹ ਨਹੀਂ ਪਤਾ, ਹੱਥ 'ਚ ਏਦਾਂ ਮੁੱਠ ਉਹਨੇ ਸਕੂਟਰੀ ਦੇ ਅੱਗੇ ਰੱਖਿਆ ਤੇ ਐਂ ਫੜਿਆ ਤੇ ਉਹਨੇ ਨਾਲੇ ਹੀ ਐਂ ਸੁੱਟਤਾ।
ਫੇਰ ਕੀ ਹੋਇਆ?
ਬਸ ਫਿਰ ਨਾਲੇ ਹੀ ਠਾਹ ਹੋ ਗਈ।
ਕਿੰਨੀ ਕੁ ਜ਼ੋਰ ਦੀ ਹੋਇਆ?
ਬੜੀ ਜ਼ੋਰ ਦੀ ਹੋਈ, ਸਾਰਾ ਮਹੱਲਾ ਬਾਹਰ ਆ ਗਿਆ।
ਹਾਂ, ਕੀ ਲੱਗਾ, ਕੀ ਹੋਇਆ ਉਦੋਂ?
ਜਿੱਦਾਂ ਕਿਸੇ ਨੇ ਗ੍ਰਨੇਡ ਸੁੱਟਿਆ ਹੁੰਦਾ, ਉਦਾਂ ਹੀ ਚੀਜ਼ਾਂ। ਉਹ ਕਾਲੇ ਰੰਗ ਦੀ ਉਹਨੇ ਕਮੀਜ਼ ਪਾਈ ਦੀ ਸੀ ਤੇ ਹਾਂ ਪਜਾਮਾ ਪਾਇਆ ਦਾ ਸੀ ਉਹਨੇ ਬਰਾਊਨ ਜਿਹੇ ਰੰਗ ਦਾ ਤੇ ਉਹ ਜੁਪੀਟਰ ਸਕੂਟਰੀ ਤੇ ਸੀ ਬਰਾਊਨ ਰੰਗ ਦੀ ਨੰਬਰ।
ਹਾਂਜੀ, ਮੇਰਾ ਨਾਮ ਐਡਵੋਕੇਟ ਚੰਦਰ ਚੰਦਾ ਹੈ।
ਕੀ ਹੋਇਆ, ਕੀ ਕੀ ਮਾਹੌਲ ਕੀ ਬਣਿਆ ਇੱਥੇ?
ਮਾਹੌਲ ਹੈ 6 ਤਰੀਕ ਨੂੰ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਰਾਮਨੌਮੀ ਹੈ, ਕੋਈ 9 ਵਜੇ ਦੇ ਕਰੀਬ ਆਈ ਹੈ। ਚਲੋ ਆਪਣੀ ਦੁਕਾਨ ਤੇ ਸੀਗੇ, ਇੱਕ ਸਡਨ ਕਾਲ ਆਈ ਹੈ ਕਿ ਕੋਈ ਸਕੂਟੀ ਤੇ ਆਇਆ ਵਾ ਵਿਅਕਤੀ, ਉਹਨੇ ਕੋਈ ਹੱਥ 'ਚ ਕੋਈ ਚੀਜ਼ ਫੜੀ ਦੀ ਸੀ, ਮੂੰਹ ਕਵਰ ਕੀਤਾ ਦਾ ਸੀ ਤੇ ਆ ਸਾਹਮਣੇ ਇਹਨਾਂ ਦੇ ਉੱਥੇ ਇੱਕ ਵਾਇਰ ਟਾਈਪ ਅੱਗੋਂ ਸੈੱਲ ਪੁਆਇੰਟ ਨਾਲ ਕਨੈਕਟਡ ਕੋਈ ਚੀਜ਼ ਸੁੱਟੀ ਹੈ, ਜਿਹਦਾ ਕਿ ਬਲਾਸਟ ਇਦਾਂ ਹੋਇਆ ਜਿੱਦਾਂ ਇੱਕ ਸਿਲੰਡਰ ਫਟਦਾ, ਉਹਨਾਂ ਕੁ ਆਵਾਜ਼ ਪੂਰੀ ਗਲੀ 'ਚ ਆਈ ਹੈ। ਗਲੀ ਦੇ ਲੋਕ ਉਸੇ ਵੇਲੇ ਸਹਿਮ ਗਏ ਆ ਤੇ ਲੋਕਾਂ ਨੇ ਇੱਕਦਮ, ਅਸੀਂ ਕਾਉਂਸਲਰ ਆ ਇੱਥੇ, ਤੇ ਲੋਕਾਂ ਨੇ ਫੋਨ ਕੀਤਾ ਕਿ ਆ ਕੇ ਦੇਖੋ ਕਿ ਕੀ ਕੋਈ ਬਲਾਸਟ ਹੈ ਜਾਂ ਕਿਉਂ ਹੋਇਆ ਜਾਂ ਕੀ ਇਹਦਾ ਰੀਜ਼ਨ, ਤੇ ਚਲੋ ਨਹੀਂ ਪਤਾ ਲੱਗਾ। ਪਰ ਆ 6 ਨੂੰ ਜਿੱਦਾਂ ਰਾਮਨੌਮੀ ਹੈ, ਇਹੋ ਹੀ ਰੋਡ ਕਨੈਕਟ ਕਰਦੀ ਹੈ ਅੱਗੇ ਕੰਧ ਸਾਹਿਬ ਨੂੰ ਵੀ ਤੇ ਕਾਲੀ ਮਾਤਾ ਮੰਦਿਰ ਨੂੰ ਵੀ। ਤੇ ਇਹ ਕੋਈ ਦਹਿਸ਼ਤਗਰਦ ਨੇ ਜਿਹੜੇ ਮਾਹੌਲ ਖਰਾਬ ਕਰਦੇ ਪਏ ਨੇ। ਹਜੇ ਇਸ ਤੋਂ ਬਾਅਦ ਕਿਸੇ ਨੂੰ ਕੋਈ ਕਾਲ ਜਾਂ ਕੋਈ ਉਹ ਤੇ ਨਹੀਂ ਹੋਇਆ, ਪਰ ਸਾਰਾ ਡਰ ਦਾ ਸਹਿਮ ਦਾ ਮਾਹੌਲ ਹੈ। ਬੱਚੇ ਖੇਲਦੇ ਪਏ ਸੀ, ਕੋਈ ਜਾਨੀ ਮਾਨੀ ਕੋਈ ਆਵਾਜ਼ ਪੂਰੀ ਆ ਏਰੀਏ 'ਚ, ਪੂਰੀ ਗਲੀ 'ਚ, ਸਾਡੇ ਸਾਰੇ ਪੂਰੇ ਬਾਜ਼ਾਰ 'ਚ ਗੂੰਜੀ ਹੈ।
ਕਿੰਨੀ ਕੁ ਦੂਰ ਤੱਕ ਜਾਂ ਕਿੰਨੀ ਕੁ ਆਵਾਜ਼ ਗੂੰਜੀ?
ਥੋੜਾ ਜਿਹਾ ਕੰਮਿਆ ਇੱਕਦਮ ਸਾਰੇ ਤੇ ਤਾਂ ਕਰਕੇ ਫਿਰ ਰੌਲਾ ਪਿਆ ਤੇ ਸਾਰੇ ਬਾਹਰ ਆਏ, ਬੱਚਿਆਂ ਨੇ ਇੱਕਦਮ ਰੌਲਾ ਪਾਇਆ ਜਾ ਕੇ ਤੇ ਘਰਾਂ ਤੱਕ ਆਵਾਜ਼ ਗੂੰਜੀ ਹੈ। ਆ ਸਾਹਮਣੇ ਪਿਆ ਦਾ ਵੀ ਇੱਕ ਛੋਟਾ ਜਿਹਾ ਸੈੱਲ ਪੁਆਇੰਟ ਤੇ ਇਹਦੇ ਅੱਗੇ ਹੀ ਕੋਈ ਚੀਜ਼ ਸੀ ਜਿਹੜੀ ਬਲਾਸਟ ਹੋਈ ਹੈ।
BATALA ਦੇ ਇਮਲੀ ਮੁਹੱਲੇ 'ਚ ਉਸ ਵੇਲੇ ਦਹਿਸ਼ਤ ਫੈਲ ਗਈ ਜਦੋਂ ਸਕੂਟੀ ਤੇ ਆਏ ਅਣਪਛਾਤਿਆਂ ਵੱਲੋਂ ਧਮਾਕੇ ਵਾਲੀ ਚੀਜ਼ ਸੁੱਟੀ ਤਾਂ ਧਮਾਕਾ ਇੰਨਾ ਜ਼ਬਰਦਸਤ ਹੋਇਆ ਕਿ ਪੂਰੇ ਇਲਾਕੇ 'ਚ ਉਸ ਦੀ ਆਵਾਜ਼ ਗਈ। ਗਨੀਮਤ ਰਹੀ ਕਿ ਕਿਸੇ ਵੀ ਜਾਨੀ ਮਾਲੀ ਨੁਕਸਾਨ ਦਾ ਬਚਾਅ ਰਿਹਾ। ਧਮਾਕੇ ਦੀ ਆਵਾਜ਼ ਸੁਣ ਕੇ ਪੂਰੇ ਇਲਾਕੇ ਦੇ ਲੋਕ ਸੜਕਾਂ ਤੇ ਆ ਗਏ। ਇਸ ਮੌਕੇ ਚਸ਼ਮਦੀਦ ਨੇ ਕਿਹਾ ਕਿ ਸਕੂਟੀ ਤੇ ਇੱਕ ਵਿਅਕਤੀ ਮੂੰਹ ਬੰਨ੍ਹ ਕੇ ਆਇਆ ਤਾਂ ਉਸਨੇ ਕੋਈ ਚੀਜ਼ ਸਿੱਟੀ ਜਿਸ ਦੀ ਆਵਾਜ਼ ਬਹੁਤ ਜ਼ਿਆਦਾ ਸੀ। ਇਸੇ ਹੀ ਮੁਹੱਲੇ ਦੇ ਐਡਵੋਕੇਟ ਚੰਦਨ ਨੇ ਕਿਹਾ ਕਿ ਸਾਡਾ ਘਰ ਗਲੀ ਦੇ ਅੰਦਰ ਹੈ, ਜਦੋਂ ਧਮਾਕਾ ਹੋਇਆ ਆਵਾਜ਼ ਬਹੁਤ ਜ਼ਿਆਦਾ ਸੀ, ਜਿਸ ਦੇ ਨਾਲ ਦਹਿਸ਼ਤ ਵਾਲਾ ਮਾਹੌਲ ਬਣ ਗਿਆ। ਜਿਸ ਰਸਤੇ ਤੇ ਇਹ ਧਮਾਕਾ ਹੋਇਆ, ਇਹ ਰਸਤਾ ਇਤਿਹਾਸਿਕ ਗੁਰਦੁਆਰਾ ਕੰਧ ਸਾਹਿਬ ਨੂੰ ਜਾਂਦਾ ਹੈ ਅਤੇ ਸਿੱਧ ਸ਼ਕਤੀ ਪੀਠ ਮੰਦਰ ਕਾਲੀ ਦੁਆਰਾ ਨੂੰ ਰਸਤਾ ਜਾਂਦਾ ਹੈ। 6 ਅਪ੍ਰੈਲ ਨੂੰ ਰਾਮਨੌਮੀ ਦਾ ਤਿਉਹਾਰ ਹੈ। ਇਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਕਿੱਥੇ ਖੜੇ ਆ ਤੇ ਕੀ ਹੋਇਆ?
ਆ ਇੱਧਰੋਂ ਇੱਕ ਸਕੂਟਰੀ ਆਈ ਸੀ ਤੇ ਅੱਤੇ ਉਹਨੇ ਕੁਛ ਹੱਥ 'ਚ ਸੁੱਟਿਆ ਤੇ ਉਹ ਨਾਲੇ ਸਪੀਡ 'ਚ ਇੱਧਰ ਚੱਲ ਗਿਆ। ਬਾਅਦ 'ਚ ਫਿਰ ਥੋੜੀ ਦੇਰ ਬਾਅਦ 'ਚ ਉਹ ਨਾਲੇ ਨਾਲੇ ਹੀ ਆਇਆ, ਫਿਰ ਇੱਧਰ ਨੂੰ ਸਪੀਡ 'ਚ ਕੱਢ ਕੇ ਚੱਲ ਗਿਆ। ਫਿਰ ਨਹੀਂ ਅੱਗੇ ਮੈਨੂੰ ਪਤਾ।
ਕੀ ਹੋਇਆ, ਕੀ ਕੀ ਸੁੱਟ ਗਏ ਉਹਦੇ ਨਾਲ ਕੀ ਹੋਇਆ?
ਉਹ ਨਹੀਂ ਪਤਾ, ਹੱਥ 'ਚ ਏਦਾਂ ਮੁੱਠ ਉਹਨੇ ਸਕੂਟਰੀ ਦੇ ਅੱਗੇ ਰੱਖਿਆ ਤੇ ਐਂ ਫੜਿਆ ਤੇ ਉਹਨੇ ਨਾਲੇ ਹੀ ਐਂ ਸੁੱਟਤਾ।
ਫਿਰ ਕੀ ਹੋਇਆ?
ਬਸ ਫਿਰ ਨਾਲੇ ਹੀ ਠਾਹ ਹੋ ਗਈ।
ਕਿੰਨੀ ਕੁ ਜ਼ੋਰ ਦੀ ਹੋਇਆ?
ਬੜੀ ਜ਼ੋਰ ਦੀ ਹੋਈ, ਸਾਰਾ ਮਹੱਲਾ ਬਾਹਰ ਆ ਗਿਆ।
ਹਾਂ, ਕੀ ਲੱਗਾ, ਕੀ ਹੋਇਆ ਉਦੋਂ?
ਜਿੱਦਾਂ ਕਿਸੇ ਨੇ ਗ੍ਰਨੇਡ ਸੁੱਟਿਆ ਹੁੰਦਾ, ਉਦਾਂ ਹੀ ਚੀਜ਼ਾਂ। ਉਹ ਕਾਲੇ ਰੰਗ ਦੀ ਉਹਨੇ ਕਮੀਜ਼ ਪਾਈ ਦੀ ਸੀ ਤੇ ਹਾਂ ਪਜਾਮਾ ਪਾਇਆ ਦਾ ਸੀ ਉਹਨੇ ਬਰਾਊਨ ਜਿਹੇ ਰੰਗ ਦਾ ਤੇ ਉਹ ਜੁਪੀਟਰ ਸਕੂਟਰੀ ਤੇ ਸੀ ਬਰਾਊਨ ਰੰਗ ਦੀ ਨੰਬਰ।
ਹਾਂਜੀ, ਮੇਰਾ ਨਾਮ ਐਡਵੋਕੇਟ ਚੰਦਰ ਚੰਦਾ ਹੈ।
ਕੀ ਹੋਇਆ, ਕੀ ਕੀ ਮਾਹੌਲ ਕੀ ਬਣਿਆ ਇੱਥੇ?
ਮਾਹੌਲ ਹੈ 6 ਤਰੀਕ ਨੂੰ ਜਿੱਦਾਂ ਕਿ ਸਾਨੂੰ ਪਤਾ ਹੈ ਕਿ ਰਾਮਨੌਮੀ ਹੈ, ਕੋਈ 9 ਵਜੇ ਦੇ ਕਰੀਬ ਆਈ ਹੈ। ਚਲੋ ਆਪਣੀ ਦੁਕਾਨ ਤੇ ਸੀਗੇ, ਇੱਕ ਸਡਨ ਕਾਲ ਆਈ ਹੈ ਕਿ ਕੋਈ ਸਕੂਟੀ ਤੇ ਆਇਆ ਵਾ ਵਿਅਕਤੀ, ਉਹਨੇ ਕੋਈ ਹੱਥ 'ਚ ਕੋਈ ਚੀਜ਼ ਫੜੀ ਦੀ ਸੀ, ਮੂੰਹ ਕਵਰ ਕੀਤਾ ਦਾ ਸੀ ਤੇ ਆ ਸਾਹਮਣੇ ਇਹਨਾਂ ਦੇ ਉੱਥੇ ਇੱਕ ਵਾਇਰ ਟਾਈਪ ਅੱਗੋਂ ਸੈੱਲ ਪੁਆਇੰਟ ਨਾਲ ਕਨੈਕਟਡ ਕੋਈ ਚੀਜ਼ ਸੁੱਟੀ ਹੈ, ਜਿਹਦਾ ਕਿ ਬਲਾਸਟ ਇਦਾਂ ਹੋਇਆ ਜਿੱਦਾਂ ਇੱਕ ਸਿਲੰਡਰ ਫਟਦਾ, ਉਹਨਾਂ ਕੁ ਆਵਾਜ਼ ਪੂਰੀ ਗਲੀ 'ਚ ਆਈ ਹੈ। ਗਲੀ ਦੇ ਲੋਕ ਉਸੇ ਵੇਲੇ ਸਹਿਮ ਗਏ ਆ ਤੇ ਲੋਕਾਂ ਨੇ ਇੱਕਦਮ, ਅਸੀਂ ਕਾਉਂਸਲਰ ਆ ਇੱਥੇ, ਤੇ ਲੋਕਾਂ ਨੇ ਫੋਨ ਕੀਤਾ ਕਿ ਆ ਕੇ ਦੇਖੋ ਕਿ ਕੀ ਕੋਈ ਬਲਾਸਟ ਹੈ ਜਾਂ ਕਿਉਂ ਹੋਇਆ ਜਾਂ ਕੀ ਇਹਦਾ ਰੀਜ਼ਨ ਤੇ ਚਲੋ ਨਹੀਂ ਪਤਾ ਲੱਗਾ। ਪਰ 6 ਨੂੰ ਜਿੱਦਾਂ ਰਾਮਨਵਮੀ ਹੈ, ਇਹੋ ਹੀ ਰੋਡ ਕਨੈਕਟ ਕਰਦੀ ਹੈ ਅੱਗੇ ਕੰਧ ਸਾਹਿਬ ਨੂੰ ਵੀ ਤੇ ਕਾਲੀ ਮਾਤਾ ਮੰਦਿਰ ਨੂੰ ਵੀ। ਤੇ ਇਹ ਕੋਈ ਦਹਿਸ਼ਤਗਰਦ ਨੇ ਜਿਹੜੇ ਮਾਹੌਲ ਖਰਾਬ ਕਰਦੇ ਪਏ ਨੇ। ਹਜੇ ਇਸ ਤੋਂ ਬਾਅਦ ਕਿਸੇ ਨੂੰ ਕੋਈ ਕਾਲ ਜਾਂ ਕੋਈ ਉਹ ਤੇ ਨਹੀਂ ਹੋਇਆ, ਪਰ ਸਾਰਾ ਡਰ ਦਾ ਸਹਿਮ ਦਾ ਮਾਹੌਲ ਹੈ। ਬੱਚੇ ਖੇਲਦੇ ਪਏ ਸੀ, ਕੋਈ ਜਾਨੀ ਮਾਨੀ ਕੋਈ ਆਵਾਜ਼ ਪੂਰੀ ਆ ਏਰੀਏ 'ਚ, ਪੂਰੀ ਗਲੀ 'ਚ, ਸਾਡੇ ਸਾਰੇ ਪੂਰੇ ਬਾਜ਼ਾਰ 'ਚ ਗੂੰਜੀ ਹੈ।
ਕਿੰਨੀ ਕੁ ਦੂਰ ਤੱਕ ਜਾਂ ਕਿੰਨੀ ਕੁ ਆਵਾਜ਼ ਗੂੰਜੀ?
ਥੋੜਾ ਜਿਹਾ ਕੰਮਿਆ ਇੱਕਦਮ ਸਾਰੇ ਤੇ ਤਾਂ ਕਰਕੇ ਫਿਰ ਰੌਲਾ ਪਿਆ ਤੇ ਸਾਰੇ ਬਾਹਰ ਆਏ, ਬੱਚਿਆਂ ਨੇ ਇੱਕਦਮ ਰੌਲਾ ਪਾਇਆ ਜਾ ਕੇ ਤੇ ਘਰਾਂ ਤੱਕ ਆਵਾਜ਼ ਗੂੰਜੀ ਹੈ। ਆ ਸਾਹਮਣੇ ਪਿਆ ਦਾ ਵੀ ਇੱਕ ਛੋਟਾ ਜਿਹਾ ਸੈੱਲ ਪੁਆਇੰਟ ਤੇ ਇਹਦੇ ਅੱਗੇ ਹੀ ਕੋਈ ਚੀਜ਼ ਸੀ ਜਿਹੜੀ ਬਲਾਸਟ ਹੋਈ ਹੈ।